ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੇਖਿਆ ਸੀ, ਆਪਾਂ ਬਣਾਇਆ ਸੀ ਗਾਜਰਾਂ ਦਾ ਅਚਾਰ, ਤੇ ਉਹ ਗਾਜਰਾਂ ਦੇ ਅਚਾਰ ਵਾਲੀ ਜਿਹੜੀ ਕੜਾਹੀ ਸੀ ਉਵੇਂ ਹੀ ਆਪਣੇ ਕੋਲੇ ਪਈ ਸੀ, ਤੇ ਹੁਣ ਆਪਾਂ ਉਸ ਦੇ ਵਿੱਚ ਹੀ ਬਣਾਉਣ ਲੱਗ ਗਏ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਆਪਾਂ ਪਹਿਲਾਂ ਲਿਆ ਸੀ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਕਰ ਲਿਆ ਚੰਗੀ ਤਰ੍ਹਾਂ ਗਰਮ। ਉਸ ਦੇ ਵਿੱਚ ਆਪਾਂ ਛੱਡੇ ਮਟਰ। ਮਟਰ ਜਿਹੜੇ ਆ ਮੈਨੂੰ ਥੋੜ੍ਹੇ ਜਿਹੇ ਕਰੜੇ ਜਿਹੇ ਲੱਗੇ, ਇਸ ਕਰਕੇ ਮੈਂ ਜਿਹੜੇ ਮਟਰ ਹੈ ਉਹ ਤੇਲ ਦੇ ਵਿੱਚ ਪਹਿਲਾਂ ਹੀ ਫਰਾਈ ਕਰ ਲਏ। ਅਤੇ ਉਸ ਤੋਂ ਬਾਅਦ ਪਾਤਾ ਮਸਾਲਾ। ਮਸਾਲੇ ਦੇ ਵਿੱਚ ਆਪਾਂ ਲਸਣ, ਅਦਰਕ, ਪਿਆਜ਼, ਟਮਾਟਰ ਦਾ ਬਣਾਇਆ ਮਸਾਲਾ, ਅਤੇ ਹੁਣ ਆਪਾਂ ਮਸਾਲੇ ਨੂੰ ਅਤੇ ਮਟਰਾਂ ਨੂੰ ਜਿਹੜਾ ਸੀ ਚੰਗੀ ਤਰ੍ਹਾਂ ਫਰਾਈ ਕਰ ਲਿਆ। ਉਸ ਤੋਂ ਬਾਅਦ ਆਪਾਂ ਪਾਇਆ ਹੁਣ ਨਮਕ। ਨਮਕ ਹਮੇਸ਼ਾ ਹੀ ਆਪਾਂ ਆਪਣੀਆਂ ਸਬਜ਼ੀਆਂ ਦੇ ਅਕੋਰਡਿੰਗ ਅਤੇ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਉਂਦੇ ਹਾਂ, ਅਤੇ ਮਿਰਚ ਵੀ ਉਸੇ ਤਰ੍ਹਾਂ ਹੀ ਆਪਾਂ ਪਾਈ। ਉਸ ਤੋਂ ਬਾਅਦ ਪਾਈ ਆਪਾਂ ਹਲਦੀ ਅਤੇ ਨਾਲ ਹੀ ਆਪਾਂ ਪਾਇਆ ਥੋੜ੍ਹਾ ਜਿਹਾ ਮਸਾਲਾ। ਅਤੇ ਜਿਹੜੀ ਇਹ ਸਬਜ਼ੀ ਵਾਲੀ ਗੱਲ ਹੈ, ਅਤੇ ਇਹਦੇ ਬਣਾਉਣ ਦਾ ਕਾਰਨ ਇਹ ਹੈ ਕਿ ਆਪਾਂ ਜਿਹੜੀ ਕੜਾਹੀ ਆ ਉਹਦੇ ਵਿੱਚ ਮਸਾਲੇ ਵੀ ਲੱਗੇ ਹੋਏ ਸੀ ਅਤੇ ਤੇਲ ਵੀ ਲੱਗਿਆ ਹੋਇਆ ਸੀ, ਅਤੇ ਇਸ ਕਰਕੇ ਆਪਾਂ ਸੋਚਿਆ ਵੀ ਜਿਹੜੀ ਸਬਜ਼ੀ ਆਲੂ ਮਟਰ ਦੀ ਬਣਾਉਣੀ ਆ ਆਪਾਂ ਇਸੇ ਕੜਾਹੀ ਦੇ ਵਿੱਚ ਬਿਨਾਂ ਧੋਤੇ ਹੀ ਬਣਾਈ ਜਾਵੇ, ਤਾਂ ਕਿ ਇਹਦੀ ਜਿਹੜੀ ਖੁਸ਼ਬੂ ਹੈ ਮਸਾਲਿਆਂ ਦੀ ਉਹ ਸਬਜ਼ੀ ਦੇ ਵਿੱਚ ਵੀ ਆਵੇ। ਅਤੇ ਹੁਣ ਜਿਹੜੇ ਕਿ ਮਸਾਲਾ ਮਟਰ ਹੈ ਅਤੇ ਇਹ ਚੰਗੀ ਤਰ੍ਹਾਂ ਹੋ ਰਹੇ ਨੇ ਫਰਾਈ। ਬਸ ਜਿਵੇਂ ਹੀ ਇਹ ਫਰਾਈ ਹੋ ਜਾਂਦੇ ਆ, ਆਪਾਂ ਇਹਦੇ ਵਿੱਚ ਗਰੇਵੀ ਵਾਸਤੇ ਪਾਵਾਂਗੇ ਪਾਣੀ। ਆਲੂ ਨਹੀਂ ਆਪਾਂ ਹਲੇ ਪਾਵਾਂਗੇ। ਦੇਖੋ ਆਪਣਾ ਮਸਾਲਾ ਕਿੰਨਾ ਵਧੀਆ ਬਣੀ ਆ ਰਿਹਾ, ਗਾੜਾ ਗਾੜਾ ਮਸਾਲਾ ਬਣਿਆ। ਤੇ ਹੁਣ ਆਪਾਂ ਇੱਥੇ ਇੱਕ ਅੱਧਾ ਕੁ ਗਲਾਸ ਹੈ ਜਿਹੜਾ ਪਾਣੀ ਦਾ ਪਾ ਕੇ ਤੇ ਇਹਨੂੰ ਆਪਾਂ ਫਿਰ ਦੁਬਾਰਾ ਤੋਂ ਭੁੰਨਣਾ ਸ਼ੁਰੂ ਕਰਤਾ। ਜਿਹੜੇ ਮਟਰ ਆ ਮਸਾਲੇ ਦੇ ਵਿੱਚ ਜਦੋਂ ਚੰਗੀ ਤਰ੍ਹਾਂ ਰਿੱਝ ਜਾਂਦੇ ਆ, ਪੱਕ ਜਾਂਦੇ ਆ, ਉਦੋਂ ਬੜਾ ਹੀ ਵਧੀਆ ਖੁਸ਼ਬੂ ਤੇ ਬੜੇ ਵਧੀਆ ਟੇਸਟ ਬਣ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਚਾਰ ਪੰਜ ਲਏ ਸੀ ਆਲੂ, ਉਹ ਇੱਕੋ ਸਾਈਜ਼ ਦੇ ਵਿੱਚ ਆਪਾਂ ਕੱਟ ਕੇ ਤੇ ਮਿਕਸ ਕਰਕੇ ਉਹਦੇ ਵਿੱਚ ਹੀ ਮਸਾਲੇ ਦੇ ਵਿੱਚ ਹੀ ਆਪਾਂ ਭੁੰਨ ਲਏ। ਤੇ ਹੁਣ ਆਪਾਂ ਪਾਤਾ ਲੋੜ ਅਨੁਸਾਰ ਪਾਣੀ ਗਰੇਵੀ ਬਣਾਉਣ ਦੇ ਵਾਸਤੇ। ਤੇ ਹੁਣ ਆਪਾਂ ਗਰੇਵੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਆਪਾਂ ਹੁਣ ਇਹਨੂੰ ਆਪਾਂ ਕਵਰ ਕਰ ਦਾਂਗੇ ਕੜਾਹੀ ਨੂੰ। ਕੜਾਹੀ ਨੂੰ ਕਵਰ ਕਰਕੇ ਹੁਣ ਜਿਹੜੀ ਇਹ ਸਬਜ਼ੀ ਚੰਗੀ ਤਰ੍ਹਾਂ ਪੱਕ ਜੂਗੀ। ਤੇ ਆ ਮੈਂ ਧਨੀਆ ਹੈ ਜਿਹੜਾ ਤੋੜ ਲਿਆ ਹੈਗਾ ਥੋੜ੍ਹਾ ਜਿਹਾ, ਦੇਖੋ ਕਿੰਨਾ ਸੋਹਣਾ ਗ੍ਰੀਨ ਗ੍ਰੀਨ ਫਰੈਸ਼ ਫਰੈਸ਼ ਧਨੀਆ ਹੈ, ਤੇ ਇਹਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਹੀ ਪਾਵਾਂਗੇ। ਸਬਜ਼ੀ ਇੱਥੇ ਆਪਣੀ ਪੂਰੀ ਐ ਚੰਗੀ ਤਰ੍ਹਾਂ ਰਿੱਝੀ ਜਾਂਦੀ ਹੈ, ਤੇ ਮੈਂ ਵਿੱਚ ਦੀ ਦੇਖਿਆ ਵੀ ਕਿੰਨੀ ਕੁ ਰਿੱਝ ਚੁੱਕੀ ਹੈ, ਪੱਕ ਚੁੱਕੀ ਹੈ। ਤਾਂ ਥੋੜ੍ਹੇ ਜਿਹੇ ਹਲੇ ਆਲੂ ਹੈ ਜਿਹੜੇ ਉਹ ਵੀ ਹਾਰਡ ਸੀਗੇ ਤੇ ਮਟਰ ਵੀ ਮੈਨੂੰ ਥੋੜ੍ਹੇ ਜਿਹੇ ਹਾਰਡ ਜਿਹੇ ਲੱਗੇ, ਇਸ ਕਰਕੇ ਫਿਰ ਮੈਂ ਸਬਜ਼ੀ ਨੂੰ ਹੋਰ ਪੱਕਣ ਦਿੱਤਾ ਪੰਜ ਸੱਤ ਮਿੰਟ। ਤੇ ਜਦੋਂ ਹੀ ਸਬਜ਼ੀ ਪੱਕ ਗਈ, ਉਸ ਤੋਂ ਬਾਅਦ ਪਾਇਆ ਆਪਾਂ ਗ੍ਰੀਨ ਗ੍ਰੀਨ ਧਨੀਆ। ਧਨੀਆ ਪਾ ਕੇ ਖੁਸ਼ਬੂ ਹੈ ਜਿਹੜੀ ਸਬਜ਼ੀ ਦੀ ਹੋਰ ਵੀ ਜ਼ਿਆਦਾ ਵੱਧ ਗਈ। ਪਹਿਲਾਂ ਹੀ ਬਹੁਤ ਸੋਹਣੀਆਂ ਸੋਹਣੀਆਂ ਖੁਸ਼ਬੂਆਂ, ਵਧੀਆ ਵਧੀਆ ਖੁਸ਼ਬੂਆਂ ਆ ਰਹੀਆਂ ਸੀਗੀਆਂ।
ਅਚਾਰ ਜਦੋਂ ਵੀ ਆਪਾਂ ਬਣਾਉਣੇ ਆ, ਉਹਦੇ ਵਿੱਚ ਆਪਾਂ ਮਸਾਲੇ ਪਾਉਣੇ ਆ ਤੇ ਮਸਾਲਿਆਂ ਦੀ ਜਿਹੜੀ ਖੁਸ਼ਬੂ ਆ ਦੂਰ ਤਾਈਂ ਫੈਲਦੀ ਹੈ। ਤੇ ਇਸੇ ਤਰ੍ਹਾਂ ਹੀ ਫਿਰ ਜਿਹੜੀ ਕੜਾਹੀ ਦੇ ਵਿੱਚ ਆਪਾਂ ਸਬਜ਼ੀ ਬਣਾਈ ਹੈ ਤੇ ਉਹਦੀਆਂ ਜਿਹੜੀਆਂ ਅਚਾਰ ਵਾਲੀਆਂ ਖੁਸ਼ਬੂਆਂ ਵੀ ਇਹਦੇ ਵਿੱਚ ਉਵੇਂ ਤਰ੍ਹਾਂ ਆ ਰਹੀਆਂ ਸੀ ਤੇ ਸਬਜ਼ੀ ਆਪਣੀ ਹੁਣ ਜਮਾਂ ਪੱਕ ਕੇ ਤਿਆਰ ਹੈਗੀ। ਦੇਖੋ ਕਿੰਨਾ ਸੋਹਣਾ ਸਬਜ਼ੀ ਦਾ ਕਲਰ ਆਇਆ, ਗਾੜੀ ਗਾੜੀ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਹੁਣ ਚਾਹੇ ਆਪਾਂ ਰੋਟੀ ਨਾਲ ਖਾਈਏ, ਪਰਾਂਠੇ ਨਾਲ ਖਾਈਏ ਤੇ ਚਾਹੇ ਚਾਵਲਾਂ ਨਾਲ ਖਾਈਏ, ਸਬਜ਼ੀ ਆਪਣੀ ਵਧੀਆ ਇੱਕਦਮ ਫਸਟ ਕਲਾਸ ਬਣ ਕੇ ਤਿਆਰ ਹੋਈ ਹੈ। ਜੇ ਤੁਸੀਂ ਵੀ ਇਸ ਤਰ੍ਹਾਂ ਕੋਈ ਅਚਾਰ ਵਗੈਰਾ ਪਾਉਣੀ ਹੋ ਤੇ ਉਹ ਆਪਾਂ ਜਿਹੜੀ ਕੜਾਹੀ ਆਪਾਂ ਮਾਂਜਣ ਦੀ ਬਜਾਏ ਕੋਈ ਵੀ ਭਾਂਡੇ ਦੇ ਕੋਈ ਵੀ ਭਾਂਡਾ ਹੋਵੇ, ਆਪਾਂ ਉਸ ਦੇ ਵਿੱਚ ਜੇ ਆਪਾਂ ਉਸੇ ਤਰ੍ਹਾਂ ਹੀ ਕੋਈ ਸਬਜ਼ੀ ਬਣਾ ਲਈਏ, ਚਾਹੇ ਸੁੱਕੀ ਚਾਹੇ ਆਪਾਂ ਗ੍ਰੇਵੀ ਵਾਲੀ, ਤਾਂ ਸਬਜ਼ੀ ਬੜੀ ਵਧੀਆ ਬਣ ਕੇ ਟੇਸਟੀ ਟੇਸਟੀ ਤਿਆਰ ਹੁੰਦੀ ਹੈ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਨਵੀਂ ਰੈਸਪੀ ਲੈ ਕੇ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।